ਸਿਆਣੇ ਕਹਿੰਦੇ ਆ ਕਿ ਤਕੜੇ ਦਾ ਸੱਤੀ ਵੀ 100। ਇਹ ਗੱਲ ਬਿਲਕੁਲ ਉਦੋਂ ਸਹੀ ਢੁਕੀ ਜਦੋਂ ਆਮ ਆਦਮੀ ਪਾਰਟੀ ਦੇ ਆਗੂ ਅਤੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਚੇਅਰਮੈਨ ਅਮਰਜੀਤ ਮਹਿਤਾ ਨੂੰ ਅਦਾਲਤ ਵੱਲੋਂ ਨਾਨ ਬੇਲੇਬਲ ਵਾਰੰਟ ਜਾਰੀ ਹੁੰਦੇ ਆ ਤੇ ਪੁਲਿਸ ਉਹਨਾਂ ਨੂੰ ਫੜ ਕੇ ਲਿਆਉਣ 'ਚ ਅਸਮਰਥ ਜਾਪਦੀ ਹੈ। ਹੁਣ ਇੱਥੇ ਗੱਲ ਦੱਸਣਯੋਗ ਹੈ ਕਿ ਅਮਰਜੀਤ ਮਹਿਤਾ ਨੂੰ ਪਹਿਲਾਂ ਵੀ ਕਈ ਵਾਰ ਕੋਰਟ ਸੰਮਣ ਕਰ ਚੁੱਕੀ ਹੈ, ਪਰ ਉਹ ਕੋਰਟ ਦੇ ਆਰਡਰਾਂ ਨੂੰ ਟਿੱਚ ਜਾਣਦੇ ਹੈ ਤੇ ਫਰੀਦਕੋਟ ਪੁਲਿਸ, ਜਿਹਦੀ ਇਹ ਡਿਊਟੀ ਬਣਦੀ ਸੀ ਕਿ ਉਹਨੂੰ ਸੰਮਣ ਦਿੱਤੇ ਜਾਣ, ਵਾਰੀ-ਵਾਰੀ ਐਡਰੈਸ ਨਾ ਪਤਾ ਹੋਣ ਦਾ ਬਹਾਨਾ, ਕਿਸੇ ਕਿਸੇ ਚੀਜ਼ ਦਾ ਬਹਾਨਾ ਲਗਾ ਕੇ ਕੋਰਟ ਨੂੰ ਵਾਪਸ ਸੰਮਣ ਕਰ ਦਿੱਤੇ ਜਾਂਦੇ ਸੀ। ਹੁਣ ਇੱਥੇ ਗੱਲ ਸਵਾਲ ਬਣਦਾ ਹੈ, ਜਿਹੜੇ ਬੰਦੇ ਨਾਲ ਪੰਜਾਬ ਪੁਲਿਸ ਦੀ ਸਿਕਿਉਰਿਟੀ ਚੱਲਦੀ ਹੋਵੇ, ਜਿਹਦਾ ਮੁੰਡਾ ਬਠਿੰਡਾ ਨਗਰ ਨਿਗਮ ਦਾ ਮੇਅਰ ਹੋਵੇ ਤੇ ਜਿਹੜਾ ਬਠਿੰਡੇ ਦੀਆਂ ਸੜਕਾਂ ਦੇ ਉੱਤੇ ਸ਼ਰੇਆਮ ਘੁੰਮਦਾ ਹੋਵੇ, ਉਹਨੂੰ ਫੜਨ 'ਚ ਪੁਲਿਸ ਅਸਮਰਥ ਕਿਉਂ ਜਾਪਦੀ ਹੈ? ਕੀ ਪੁਲਿਸ ਮਾਤੜਾਂ ਦੇ ਘਰ ਢਾਉਣ ਜੋਗੀ ਹੈ? ਕੀ ਪੁਲਿਸ ਮਾਤੜਾਂ ਦੇ ਡੰਡੇ ਫੇਰਨ ਜੋਗੀ ਹੈ? ਕੀ ਪੁਲਿਸ ਮਾਤੜਾਂ ਤੇ ਝੂਠੇ ਪਰਚੇ ਪਾਉਣ ਜੋਗੀ ਹੈ? ਤੇ ਜਦੋਂ ਪੁਲਿਸ ਨੂੰ ਪਤਾ ਹੁੰਦਾ ਹੈ ਕਿ ਸਾਹਮਣੇ ਕੋਈ ਤਕੜਾ ਬੈਠਾ ਹੈ, ਕੋਈ ਸਾਹਮਣੇ ਜੋਰਾਵਰ ਬੈਠਾ ਹੈ, ਉਦੋਂ ਪੁਲਿਸ ਦੇ ਪੈਰ ਕਿਉਂ ਕੰਬ ਜਾਂਦੇ ਆ? ਉਦੋਂ ਪੁਲਿਸ ਨੂੰ ਉਹਦਾ ਘਰ ਕਿਉਂ ਨਹੀਂ ਥਿਆਉਂਦਾ? ਇੱਥੇ ਪੁਲਿਸ ਨੇ ਬੰਦਾ ਚੱਕਣਾ ਹੋਵੇ ਤਾਂ ਸਿਮ ਟਰੇਸ ਕਰਕੇ ਚੱਕ ਲਿਆਉਂਦੇ ਆ ਕਿ ਫਲਾਣੇ ਜਗ੍ਹਾ ਇਹਦੀ ਲੋਕੇਸ਼ਨ ਆਉਂਦੀ ਸੀ ਤੇ ਅਸੀਂ ਬੰਦਾ ਚੱਕ ਲਿਆ। ਤੇ ਇੱਕ ਗੱਲ ਹੋਰ ਵੀ ਬੜੀ ਕਹੀ ਜਾਂਦੀ ਹੈ ਕਿ ਕਾਨੂੰਨ ਦੇ ਹੱਥ ਬੜੇ ਲੰਮੇ ਹੁੰਦੇ ਆ, ਪਰ ਜਦੋਂ ਕੋਈ ਰਸੂਖਦਾਰ ਬੰਦੇ ਨੂੰ ਫੜਨਾ ਹੁੰਦਾ ਹੈ, ਫਿਰ ਇਹ ਸ਼ੋਲੇ ਫਿਲਮ ਵਾਲੇ ਠਾਕੁਰ ਵਾਂਗ ਵੱਢੇ ਜਾਂਦੇ ਆ ਤੇ ਇਸੇ ਤਰੀਕੇ ਨਾਲ ਵੱਢੇ ਗਏ ਆ ਫਰੀਦਕੋਟ ਪੁਲਿਸ ਦੇ ਹੱਥ, ਜਿਨ੍ਹਾਂ ਨੂੰ ਮਾਣਯੋਗ ਅਦਾਲਤ ਵੱਲੋਂ 3 ਤਰੀਕ ਨੂੰ ਆਰਡਰ ਹੋਏ ਸੀ ਕਿ ਅਮਰਜੀਤ ਮਹਿਤੇ ਨੂੰ ਅਰੈਸਟ ਕਰਕੇ ਅਦਾਲਤ ਦੇ ਵਿੱਚ ਲਿਆਂਦਾ ਜਾਵੇ। ਨਾਨ ਬੇਲੇਬਲ ਵਾਰੰਟ ਜਾਰੀ ਹੋਏ, ਅਰੈਸਟ ਕਰਨ ਦਾ ਹੁਕਮ ਜਾਰੀ ਹੋਇਆ ਤੇ ਪੁਲਿਸ ਨੇ ਬਹਾਨਾ ਕੀ ਮਾਰਿਆ? ਪੁਲਿਸ ਨੇ ਬਹਾਨਾ ਇਹ ਮਾਰਿਆ ਅਦਾਲਤ ਦੇ ਵਿੱਚ ਕਿ ਉਹ ਬੰਦਾ ਕਿਤੇ ਬਾਹਰ ਹੈ। ਹੁਣ ਪੁਲਿਸ ਦਾ ਇਹ ਬਹਾਨਾ ਹੈ ਕਿਉਂਕਿ ਉਹ ਬੰਦਾ ਤਾਂ ਸ਼ਰੇਆਮ ਘੁੰਮ ਰਿਹਾ। ਫਿਰ ਅੱਜ ਮਾਣਯੋਗ ਬੀਤੇ ਕੱਲ ਮਾਣਯੋਗ ਅਦਾਲਤ ਨੇ ਫਿਰ ਆਰਡਰ ਜਾਰੀ ਕੀਤੇ ਆ ਨਾਨ ਬੇਲੇਬਲ ਕਿ ਉਹ ਬੰਦੇ ਨੂੰ ਅਰੈਸਟ ਕਰਕੇ ਲਿਆਂਦਾ ਜਾਵੇ। ਵਾਰ-ਵਾਰ ਬਹਾਨੇ ਮਾਰੀ ਗਏ ਜੀ, ਉਹਨੂੰ ਕੇਸ ਬਾਰੇ ਨਹੀਂ ਪਤਾ, ਉਹਨੂੰ ਇਹ ਚੀਜ਼ ਬਾਰੇ ਨਹੀਂ ਪਤਾ। ਤਾਂ ਜਿਹੜਾ ਵਕੀਲ ਮਦਈ ਧਿਰ ਦਾ, ਉਹ ਵਕੀਲ ਨੇ ਇਹ ਕਿਹਾ ਕਿ ਉਹਨੂੰ ਸਾਰਾ ਕੇਸ ਬਾਰੇ ਪਤਾ, ਬਾਕੀ ਸਾਰੇ ਅਕਿਊਜ਼ਡ ਜਿਹੜੇ ਆ ਉਹ ਕੋਰਟ ਦੇ ਵਿੱਚ ਆ ਚੁੱਕੇ ਆ, ਉਹ ਇਕੱਲਾ ਹੀ ਰਹਿੰਦਾ। ਤੇ ਇਹ ਮਾਮਲਾ ਵੀ ਕੋਈ ਛੋਟਾ ਨਹੀਂ ਹੈ, ਇਹ ਮਾਮਲਾ ਹੈ ਕਤਲ ਦਾ, ਇੱਕ ਬੇਕਸੂਰ ਨੌਜਵਾਨ ਨੂੰ ਕਤਲ ਕਰਨ ਦਾ, ਜਿਹਦੇ ਵਿੱਚ ਤੁਹਾਨੂੰ ਤੁਹਾਡੀ ਜਾਣਕਾਰੀ ਲਈ ਦੱਸ ਦਿਆਂ, ਜਿਹਦੇ ਵਿੱਚ ਅਮਰਜੀਤ ਮਹਿਤਾ ਜਿਹੜਾ ਆਮ ਆਦਮੀ ਪਾਰਟੀ ਦਾ ਖਾਸਮ ਖਾਸ ਹੈ, ਰਾਘਵ ਚੱਡਾ ਦਾ ਖਾਸਮ ਖਾਸ ਹੈ, ਉਹਦੇ ਨਾਲ ਜੇ ਗੱਲ ਕਰਨੀ ਹੋਵੇ ਧਰਮਪਾਲ ਧੰਮੀ ਕੋਈ ਵਿਅਕਤੀ ਹੈ, ਇੱਕ ਪੁਲਿਸ ਅਫਸਰ ਹੈ, ਇਹ ਸਾਰੇ ਉਸ ਕੇਸ ਦੇ ਵਿੱਚ ਮੌਜੂਦ ਹੈ। ਪਰ ਅਮਰਜੀਤ ਮਹਿਤੇ ਨੂੰ ਬਚਾਉਣ ਦੀ ਖਾਤਰ ਪੁਲਿਸ ਕੋਰਟ ਦੀ ਜਿਹੜੇ ਹੁਕਮ ਹੈ ਉਹਨਾਂ ਦੀ ਅਵਗਿਆ ਕਰ ਰਹੀ ਹੈ, ਬਹਾਨੇ ਮਾਰ ਰਹੀ ਹੈ, ਟਾਲ ਮਟੋਲ ਕਰ ਰਹੀ ਹੈ। ਐਸਐਸਪੀ ਫਰੀਦਕੋਟ ਨੂੰ ਕੀ ਇਹ ਨਹੀਂ ਪਤਾ ਕਿ ਅਮਰਜੀਤ ਮਹਿਤਾ ਕੌਣ ਹੈ? ਕੀ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਕਿੱਥੇ ਰਹਿੰਦਾ ਹੈ? ਜੇਕਰ ਕੋਈ ਇੱਥੇ ਬੇਕਸੂਰ ਬੰਦਾ ਜਾਂ ਕੋਈ ਥੋੜਾ ਮੋਟਾ ਕਸੂਰਵਾਰ ਬੰਦਾ ਹੁੰਦਾ, ਹੁਣ ਉਹ ਚੱਕ ਕੇ ਜਿਵੇਂ ਗੋਰਾ ਮੱਤਾ ਮੱਤੇ ਦੇ ਆਗੂ ਦੇ ਚੱਡੇ ਪਾੜਤੇ ਸੀ ਪੁਲਿਸ ਨੇ, ਚੱਡੇ ਪਾੜੇ ਹੁੰਦੇ। ਪਰ ਪਤਾ ਹੈ ਕਿ ਸਾਹਮਣੇ ਉਹ ਹੈ ਜਿਹੜਾ ਆਏਂ ਨਹੀਂ ਪਤਾ ਕਿ ਡੀਐਸਪੀ ਦੀ ਟਰਾਂਸਫਰ ਕਰਵਾ ਸਕਦਾ ਕਿ ਐਸਐਸਪੀ ਦੀ ਕਰਵਾ ਸਕਦਾ, ਉਹ ਇੰਨਾ ਰਸੂਖਦਾਰ ਹੈ। ਸੋ ਇੱਥੋਂ ਹੀ ਇੱਕ ਗੱਲ ਦਾ ਪਤਾ ਲੱਗਦਾ ਹੈ ਕਿ ਜਿਹੜਾ ਕਾਨੂੰਨ ਹੈ ਉਹ ਮੱਕੜੀ ਦੇ ਉਸ ਜਾਲੇ ਵਾਂਗ ਹੈ ਜਿਹਦੇ ਵਿੱਚ ਕੋਈ ਮੱਛਰ ਮੱਖੀ ਤਾਂ ਫਸ ਸਕਦੀ ਹੈ, ਪਰ ਜੇਕਰ ਕੋਈ ਵੱਡਾ ਜਾਨਵਰ ਆ ਗਿਆ ਉਹ ਜਾਲਾ ਪਾੜ ਕੇ ਨਿਕਲ ਜਾਂਦਾ ਹੈ। ਤਾਂ ਇਹ ਗੱਲ ਹੁਣ ਬਿਲਕੁਲ ਢੁਕਦੀ ਹੈ ਅਮਰਜੀਤ ਮਹਿਤਾ ਤੇ, ਜਿਹੜਾ ਬਠਿੰਡੇ ਦਾ ਚਰਚਿਤ ਚਿਹਰਾ ਹੈ, ਮੁੰਡਾ ਜਿਹਦਾ ਨਗਰ ਨਿਗਮ ਦਾ ਜਿਹੜਾ ਮੇਅਰ ਹੈ। ਪਹਿਲਾਂ ਵੀ ਪੰਜਾਬ ਸਰਕਾਰ ਨੇ ਬੇਨਿਯਮੀਆਂ ਕਰਕੇ ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਰੈੱਡ ਕਰਾਸ ਦੀ ਜ਼ਮੀਨ ਉਹਨੂੰ ਦੇਣੀ ਚਾਹੀ। ਹੁਣ ਲਗਾਤਾਰ ਪੁਲਿਸ ਉਹਨੂੰ ਕੋਰਟ ਦੇ ਵਿੱਚੋਂ ਬਚਾਉਣ ਦੇ ਚੱਕਰ 'ਚ ਹੈ। ਇੱਕ ਮਾਂ ਨੂੰ ਪਿਛਲੇ 8 ਤੋਂ 10 ਸਾਲਾਂ ਤੋਂ ਇਨਸਾਫ ਨਹੀਂ ਮਿਲ ਰਿਹਾ ਸੀ, ਧੱਕੇ ਖਾ ਰਹੀ ਸੀ ਅਦਾਲਤਾਂ ਦੇ, ਲਗਾਤਾਰ ਪੁੱਤ ਵੀ ਗਵਾ ਲਿਆ। ਜਦੋਂ ਕੋਈ ਇਨਸਾਫ ਮਿਲਣ ਦੀ ਵਾਰੀ ਆਈ, ਮਾਣਯੋਗ ਅਦਾਲਤ ਨੇ ਸੰਮਣ ਜਾਰੀ ਕੀਤੇ, ਤਾਂ ਅੱਜ ਫਰੀਦਕੋਟ ਦੀ ਪੁਲਿਸ ਉਹਦੀ ਪਿੱਠ ਤੇ ਖੜੀ ਹੈ। ਕੱਲੀ ਫਰੀਦਕੋਟ ਦੀ ਪੁਲਿਸ ਨਹੀਂ, ਪੂਰੇ ਪੰਜਾਬ ਦੀ ਪੁਲਿਸ ਉਹਦੀ ਪਿੱਠ ਤੇ ਖੜੀ ਹੈ ਤੇ ਉਹਨੂੰ ਬਚਾਉਣ ਦੀ ਹਰ ਹੀਲਾ ਕਰ ਰਹੀ ਹੈ। ਜਿਹੜੇ ਬੰਦੇ ਨਾਲ ਸਰਕਾਰੀ ਗਨਮੈਨ ਰਹਿੰਦੇ ਹੋਣ, ਉਹਦਾ ਪਤਾ ਕਰਨਾ ਕਿੰਨਾ ਕੁ ਔਖਾ ਹੈ। ਜਿਹੜੇ ਬੰਦੇ ਦਾ ਮੁੰਡਾ ਨਗਰ ਨਿਗਮ ਦਾ ਮੇਅਰ ਹੋਵੇ, ਉਹਨੂੰ ਪਤਾ ਕਰਨਾ ਕਿੰਨਾ ਕੁ ਔਖਾ ਹੁੰਦਾ ਹੈ। ਇੱਥੇ ਜੇ ਪੁਲਿਸ ਕਿਸੇ ਦੇ ਘਰੇ ਰੇਡ ਮਾਰੇ ਤੇ ਉਹਨੂੰ ਉਹ ਦੋਸ਼ੀ ਨਾ ਮਿਲੇ, ਉਹਦੀ ਮਾਂ ਨੂੰ ਵੀ ਚੱਕ ਲਿਆਉਂਦੀ ਹੈ, ਉਹਦੇ ਭਰਾ ਨੂੰ ਵੀ ਚੱਕ ਲਿਆਉਂਦੀ ਹੈ, ਉਹਦੀ ਭੈਣ ਨੂੰ ਵੀ ਚੱਕ ਲਿਆਉਂਦੀ ਹੈ, ਉਹਦੇ ਪਿਓ ਨੂੰ ਵੀ ਚੱਕ ਲਿਆਉਂਦੀ ਹੈ, ਚਾਚਿਆਂ ਨੂੰ ਚੱਕ ਲਿਆਉਂਦੀ ਹੈ, ਤਾਇਆਂ ਨੂੰ ਚੱਕ ਲਿਆਉਂਦੀ ਹੈ, ਫੁੱਫੜਾਂ ਨੂੰ ਚੱਕ ਲਿਆਉਂਦੀ ਹੈ, ਭੂਆ ਨੂੰ ਚੱਕ ਲਿਆਉਂਦੀ ਹੈ, ਮਾਸੀਆਂ ਨੂੰ ਚੱਕ ਲਿਆਉਂਦੀ ਹੈ। ਪਰ ਇੱਥੇ ਕੀ ਅਮਰਜੀਤ ਮਹਿਤਾ ਦੇ ਕਿਸੇ ਪਰਿਵਾਰ ਦੇ ਜੀਅ ਤੋਂ ਨਹੀਂ ਪੁੱਛਿਆ ਜਾ ਸਕਦਾ ਕਿ ਭਾਈ ਕਿੱਥੇ ਨੇ ਤੁਹਾਡੇ ਅਮਰਜੀਤ ਮਹਿਤਾ ਜੀ? ਪਰ ਨਹੀਂ, ਇੱਥੇ ਹੀ ਪਤਾ ਲੱਗਦਾ ਹੈ ਕਿ ਇਹ ਸਿਰਫ ਕਾਨੂੰਨ, ਇਹ ਸਿਰਫ ਢਾਂਚਾ, ਇਹ ਸਿਰਫ ਪ੍ਰਬੰਧ, ਇਹ ਸਿਰਫ ਮਾੜੇ ਲਈ, ਮਾਤੜ ਲਈ ਹੈ। ਜਿਹਦੇ ਕੋਲੇ ਤਾਕਤ ਹੁੰਦੀ ਹੈ, ਜਿਹਦੇ ਕੋਲੇ ਪਾਵਰ ਹੁੰਦੀ ਹੈ, ਜਿਹੜਾ ਰਸੂਖਦਾਰ ਹੁੰਦਾ ਹੈ, ਉਹਦੇ ਮੂਹਰੇ ਇਹ ਥਰ-ਥਰ ਕੰਬਦੇ ਹੈ, ਉਹਦੇ ਮੂਹਰੇ ਇਹ ਬੋਲਦੇ ਨਹੀਂ, ਉਹਦੇ ਮੂਹਰੇ ਭਿੱਜੀ ਬਿੱਲੀ ਬਣ ਜਾਂਦੇ ਹੈ। ਸੋ ਇਹ ਹਾਲਤ ਫਰੀਦਕੋਟ ਪੁਲਿਸ ਦੀ ਹੈ ਕਿ ਉਹ ਮਾਣਯੋਗ ਅਦਾਲਤ ਦੇ ਆਰਡਰਾਂ ਨੂੰ ਵੀ ਸਿੱਕੇ ਤੇ ਟੰਗ ਰਹੀ ਹੈ, ਆਨੇ ਬਹਾਨੇ ਕੋਰਟ ਦੇ ਵਿੱਚ ਕੋਈ ਬਹਾਨਾ ਪੇਸ਼ ਕਰ ਦਿੰਦੀ ਹੈ ਤੇ ਅਮਰਜੀਤ ਮਹਿਤਾ ਦੇ ਉੱਤੇ ਛਤਰੀ ਤਾਣੇ ਖੜੀ ਹੈ ਆਪਦੀ, ਤੇ ਉਹ ਛਤਰੀ ਕਿੰਨਾ ਕੁ ਚਿਰ ਬਚੀ ਰਹੇਗੀ, ਇਹ ਤਾਂ ਅਦਾਲਤ ਤੇ ਡਿਪੈਂਡ ਹੈ। ਪਰ ਇਹ ਅਦਾਲਤ ਜਿਸ ਤਰੀਕੇ ਨਾਲ ਲੱਗੀ ਹੋਈ ਹੈ, ਜਿਸ ਤਰੀਕੇ ਨਾਲ ਵਕੀਲ ਲੱਗੇ ਹੋਏ ਹੈ, ਇਹ ਛਤਰੀ ਇੱਕ ਦਿਨ ਪਾਟੇਗੀ ਤੇ ਅਮਰਜੀਤ ਮਹਿਤਾ ਦੇ ਉੱਤੇ ਮੀਂਹ ਪੈ ਕੇ ਹੀ ਰਹੇਗਾ। ਸੋ ਅੱਜ ਅਸੀਂ ਇਸ ਵਿਸ਼ੇ ਦੇ ਉੱਤੇ ਜਿਹੜੇ ਵਕੀਲ ਇਸ ਕੇਸ ਦੀ ਪੈਰਵਾਈ ਕਰ ਰਹੇ ਨੇ, ਐਡਵੋਕੇਟ ਜਗਦੀਪ ਸਿੰਘ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਣੇ ਆ।
ਤਾਂ ਸਾਡੇ ਨਾਲ ਐਡਵੋਕੇਟ ਜਗਦੀਪ ਸਿੰਘ ਜੁੜ ਚੁੱਕੇ ਨੇ, ਜਿਹੜੇ ਇਸ ਸਾਰੇ ਮਾਮਲੇ ਨੂੰ ਦੇਖ ਰਹੇ ਨੇ, ਲੰਮੇ ਸਮੇਂ ਤੋਂ ਕੇਸ ਲੜ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਕੀਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਵਕੀਲ ਸਾਹਿਬ, ਮੈਂ ਜਾਣਨਾ ਚਾਹਣਾ ਹੈ ਕਿ ਜੋ ਅਮਰਜੀਤ ਮਹਿਤਾ ਹੈ, ਜਿਹਨੂੰ ਇੱਕ ਕਤਲ ਕੇਸ ਦੇ ਵਿੱਚ ਸੰਮਨ ਕੀਤੇ ਸੀ ਕੋਰਟ ਨੇ, ਕੀ ਸਟੇਟਸ ਹੈ ਜੀ ਅੱਜ ਉਸ ਕੇਸ ਦਾ, ਕਿੱਥੇ ਖੜੀ ਹੈ ਗੱਲਬਾਤ?
ਉਹਦੇ ਵਿੱਚ ਜੀ ਅਮਰਜੀਤ ਮਹਿਤਾ ਵਾਰ-ਵਾਰ ਇਹਦੇ ਸੰਮਨ ਜਾ ਰਹੇ ਸੀਗੇ ਤੇ ਅਵੋਇਡ ਕਰ ਰਿਹਾ ਸੀਗਾ ਸੰਮਨਾਂ ਦੀ ਸਰਵਿਸ ਨੂੰ, ਤੇ ਫਿਰ ਇਸ ਚੀਜ਼ ਨੂੰ ਦੇਖਦੇ ਹੋਏ ਕੋਰਟ ਵੱਲੋਂ ਇਹਦੇ ਅਰੈਸਟ ਵਾਰੰਟਸ ਇਸ਼ੂ ਹੋਏ ਨੇ ਨਾਨ ਬੇਲੇਬਲ।
ਜੀ।
ਤੇ ਉਹ ਇਸ ਲਾਸਟ 14 ਨੂੰ ਸੀਗੀ ਇਹਦੀ ਪੇਸ਼ੀ, ਉਦੋਂ ਅਨਐਗਜ਼ੀਕਿਊਟਡ ਆਏ ਨੇ ਤੇ ਹੁਣ ਦੁਬਾਰਾ ਫਿਰ ਇਹਦੇ ਅਰੈਸਟ ਵਾਰੰਟ ਇਸ਼ੂ ਹੋਏ ਨੇ ਕੱਲ।
ਜੀ, ਠੀਕ ਹੈ ਜੀ। ਕੱਲ ਮਤਲਬ ਕੱਲ ਦੀ ਤਰੀਕ ਦੇ ਵਿੱਚ ਅਰੈਸਟ ਵਾਰੰਟ ਜਾਰੀ ਹੋਏ ਨੇ, ਕੀ ਅਰੈਸਟ ਕਰ ਲਿਆ ਪੁਲਿਸ ਨੇ ਉਹਨਾਂ ਨੂੰ?
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਹਜੇ ਤਾਈਂ ਤਾਂ ਨਹੀਂ ਕੋਈ ਅਰੈਸਟ ਕੀਤਾ ਹੈਗਾ।
ਪਹਿਲਾਂ ਸੰਮਨਾਂ ਨੂੰ ਲੈ ਕੇ ਪੁਲਿਸ ਕੀ ਕਹਿੰਦੀ ਰਹੀ ਹੈ ਜੀ?
ਨਹੀਂ, ਪਹਿਲਾਂ ਇਹਦੇ ਹੋ ਨਹੀਂ ਰਹੀ ਸੀ ਸੰਮਨ, ਮਿਲ ਨਹੀਂ ਰਿਹਾ ਗਾ ਇਹ ਜਦੋਂ ਵੀ ਜਾਂਦੇ ਹੈਗੇ ਆ।
ਮਤਲਬ ਪੁਲਿਸ ਇਹ ਕਹਿੰਦੀ ਸਾਨੂੰ ਪਤਾ ਹੀ ਨਹੀਂ ਮਿਲ ਰਿਹਾ ਉਹਦਾ।
ਹਾਂਜੀ, ਨਹੀਂ, ਮਤਲਬ ਪਰਸਨ ਨੂੰ ਕਰਨੇ ਹੁੰਦੇ ਆ ਨਾ, ਤਾਂ ਅਕਿਊਜ਼ਡ ਦੋਸ਼ੀ ਜਿਹੜਾ ਇਹਦੇ ਚ ਮਿਲ ਨਹੀਂ ਰਿਹਾ ਸੀਗਾ।
ਜੀ, ਮਤਲਬ ਜਿਹੜਾ ਦੋਸ਼ੀ ਆ ਉਹ ਇਹਦੇ 'ਚ ਮਿਲ ਨਹੀਂ ਰਿਹਾ ਸੀ, ਹਾਲਾਂਕਿ ਉਹ ਚਰਚਿਤ ਚਿਹਰਾ ਹੈ, ਗਨਮੈਨ ਪੁਲਿਸ ਦੇ ਹਰ ਵਕਤ ਉਹਦੇ ਨਾਲ ਹੈ,
ਹਾਂਜੀ, ਇਹ ਤਾਂ ਹੈ ਜੀ।
ਪਰ ਉਹਦੇ ਬਾਵਜੂਦ ਵੀ ਉਹ ਪੁਲਿਸ ਇਹ ਕਹਿ ਰਹੀ ਸੀ ਕਿ ਸਾਨੂੰ ਉਹ ਮਿਲ ਨਹੀਂ ਰਿਹਾ।
ਹਾਂਜੀ।
ਤੇ ਹੁਣ ਕੋਰਟ ਨੇ ਜਦ ਅਰੈਸਟ ਵਾਰੰਟ ਜਾਰੀ ਕੀਤੇ ਤੇ ਹਾਲੇ ਅਰੈਸਟ ਵਾਰੰਟ ਕਦੋਂ ਜਾਰੀ ਹੋਇਆ ਉਹਨਾਂ ਦੇ ਜੀ?
ਅਰੈਸਟ ਵਾਰੰਟ ਸੈਕਿੰਡ ਤਰੀਕ ਹੈਗੀ ਹੈ ਜੀ ਇਹਦੇ ਤੇ, ਭਈ ਲਾਸਟ ਸੀਗੀ 3 ਕੇ 4 ਤਰੀਕ ਸੀਗੀ, ਉਦੋਂ ਜਾਰੀ ਹੋਏ ਸੀਗੇ, ਹੁਣ 14 ਨੂੰ ਹੋਏ ਨੇ ਦੁਬਾਰਾ ਇਹਨਾਂ ਦੇ।
ਮਤਲਬ ਇੱਕ ਵਾਰੀ ਪਹਿਲਾਂ ਵੀ ਹੋ ਚੁੱਕੇ, ਹੁਣ ਦੂਜੀ ਵਾਰੀ ਅਰੈਸਟ ਵਾਰੰਟ ਜਾਰੀ ਹੋ ਚੁੱਕੇ ਹੈ।
ਹਾਂ, ਸੈਕਿੰਡ ਕੱਲ ਦੁਬਾਰਾ ਹੋਇਆ 14 ਨੂੰ।
ਠੀਕ ਹੈ ਜੀ, ਮਤਲਬ ਦੋ ਵਾਰੀ ਅਰੈਸਟ ਵਾਰੰਟ ਜਾਰੀ ਹੋ ਚੁੱਕੇ ਨੇ ਤੇ ਪਰ ਹਾਲੇ ਤੱਕ ਪੁਲਿਸ ਉਹਨਾਂ ਨੂੰ ਅਰੈਸਟ ਕਰਕੇ ਲੈ ਕੇ ਨਹੀਂ ਆਈ ਕੋਰਟ।
ਹਾਂਜੀ ਹਾਂਜੀ।
ਮਤਲਬ ਇਹ ਕੀ ਮੰਨਿਆ ਜਾਵੇ ਵੀ ਕੀ ਕੋਈ ਢਿੱਲ ਦਿੱਤੀ ਜਾ ਰਹੀ ਹੈ, ਕੀ ਕਾਰਨ ਮੰਨਦੇ ਹੋ? ਕਦੇ ਹੋਰ ਕੇਸਾਂ ਦੇ ਵਿੱਚ ਅਜਿਹਾ ਹੁੰਦਾ ਹੈ ਕਦੇ ਕਿਸੇ ਦੋਸ਼ੀ ਨਾਲ?
ਨਹੀਂ, ਜਿਹੜੇ ਰਸੂਕ ਵਾਲੇ ਆ ਇਹਨਾਂ 'ਚ ਦੇਖਿਆ ਜਾਂਦਾ ਜੀ, ਜ਼ਿਆਦਾਤਰ ਤਾਂ ਅਰੈਸਟ ਹੋ ਹੀ ਜਾਂਦੇ ਨੇ।
ਆਮ ਲੋਕਾਂ ਵਾਸਤੇ ਯਾਨੀ ਕਿ ਅਰੈਸਟ ਪੈ ਜਾਂਦੀ ਹੈ।
ਹਾਂਜੀ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਜੀ।
ਧੰਨਵਾਦ ਜੀ।